ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਏਜੇ ਨਿਊਜ਼ ਚੈਨਲ ਤੋਂ ਆਇਆ ਹਾਂ। ਤੇ ਮੈਡਮ, ਇਹ ਦੱਸੋ, ਲੁਧਿਆਣਾ ਵਿੱਚ ਜੋ ਇਨਕਰੋਚਮੈਂਟ ਪ੍ਰਵਾਸੀਆਂ ਦੁਆਰਾ ਕੀਤਾ ਜਾ ਰਿਹਾ ਹੈ ਜਾਂ ਦੁਕਾਨ ਦੁਆਰਾ ਕੀਤਾ ਜਾ ਰਿਹਾ ਹੈ, ਇਹਦੇ ਲਈ ਤੁਹਾਡੇ ਡਿਪਾਰਟਮੈਂਟ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਜਾਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਹ ਅਹ ਜਿੱਥੇ ਤੱਕ ਅਸੀਂ ਦੇਖਦੇ ਆਏ ਹਾਂ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਅਹ, ਜਿਹੜੀ ਐਨਕਰੋਚਮੈਂਟ ਦੀ ਸਮੱਸਿਆ ਆ, ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਸੋ ਅਸੀਂ ਇਹ ਨਹੀਂ ਚਾਹੁੰਦੇ ਕਿ ਵੀ ਹਟਾ ਕੇ ਕਿਸੇ ਦੇ ਕੰਮ ਨੂੰ ਅਫੈਕਟ ਕੀਤਾ ਜਾ ਸਕੇ। ਸੋ ਇਸ ਵਾਸਤੇ ਲੁਧਿਆਣੇ ਦੇ ਵਿੱਚ ਅਸੀਂ ਵੈਂਡਿੰਗ ਜ਼ੋਨਸ ਲੈ ਕੇ ਆ ਰਹੇ ਹਾਂ। ਉਹਨਾਂ ਵੈਂਡਿੰਗ ਜ਼ੋਨਸ ਦੇ ਮਾਧਿਅਮ ਰਾਹੀਂ ਅਹ, ਜੋ ਇਲੀਗਲ ਐਨਕਰੋਚਮੈਂਟ ਸੜਕਾਂ ਤੇ ਹੋ ਰੱਖੀ ਹੈ, ਉਹ ਉੱਥੇ ਮੂਵ ਔਨ ਹੋ ਜਾਣਗੀਆਂ ਔਰ ਉਹ ਵੈਂਡਿੰਗ ਜ਼ੋਨਸ ਦੇ ਵਿੱਚ ਬਹੁਤ ਈਜ਼ੀ ਹੋ ਜਾਏਗਾ। ਇੱਕ ਤਾਂ ਰਜਿਸਟਰਡ ਸਾਰੇ ਵੈਂਡਰਸ ਉੱਥੇ ਕੰਮ ਕਰ ਪਾਉਣਗੇ, ਦੂਸਰਾ ਜਿਹੜੀ ਟ੍ਰੈਫਿਕ ਦੀ ਸਮੱਸਿਆ ਸ਼ਹਿਰ ਦੇ ਵਿੱਚ ਆ ਰਹੀ ਹੈ, ਉਹਦਾ ਹੱਲ ਕੀਤਾ ਜਾ ਸਕੇਗਾ, ਥਰਡ ਇੱਕ ਬਹੁਤ ਅੱਛਾ ਕਸਟਮਰ ਨੂੰ ਜਾਂ ਲੁਧਿਆਣਾ ਵਾਸੀਆਂ ਨੂੰ ਵੀ ਇੱਕ ਬਹੁਤ ਵਧੀਆ ਤੋਹਫਾ ਮਿਲ ਜਾਏਗਾ ਵੀ ਉਹ ਇੱਕ ਜਗ੍ਹਾ ਦੇ ਉੱਤੇ ਜਾ ਕੇ ਤੇ ਆਪਣੀ ਜਿਹੜੀ ਖਰੀਦੋ ਫਰੋਖਤ ਹੈ, ਉਹ ਕਰ ਪਾਉਣਗੇ।
ਮੈਡਮ, ਅਹ ਜਿਵੇਂ ਕਿ ਬੁੱਢੇ ਨਾਲੇ ਦੀ ਸਮੱਸਿਆ ਇੱਕ ਬਹੁਤ ਵੱਡੀ ਸਮੱਸਿਆ ਲੁਧਿਆਣੇ 'ਚ ਇਸ ਟਾਈਮ ਬਣੀ ਹੋਈ ਹੈ ਤੇ ਡੇਅਰੀਆਂ ਦੇ ਰਹਿਣ ਵਾਲੇ ਜਿਹੜੇ ਦੋਧੀ ਨੇ, ਉਹ ਸਾਰਾ ਗੋਹਾ ਸੜਕਾਂ ਤੇ ਸੁੱਟ ਦਿੰਦੇ ਨੇ, ਜਦਕਿ ਕਾਰਪੋਰੇਸ਼ਨ ਦੁਆਰਾ ਪੈਂਹਠ ਰੁਪਏ ਪਰ ਐਨੀਮਲ ਉਹਨਾਂ ਨੂੰ ਕਿਹਾ ਗਿਆ, ਲੇਕਿਨ ਉਹਦੇ ਬਾਅਦ ਵੀ ਉਹ ਗੋਹਾ ਸੜਕਾਂ ਤੇ ਬਹਾਉਂਦੇ ਨੇ। ਉਹਨਾਂ ਵਾਸਤੇ ਕੀ ਕਾਰਵਾਈ ਕੀਤੀ ਜਾਏਗੀ? ਉਹਨਾਂ ਨੂੰ ਕੁਝ ਨੋਟਿਸ ਦਿੱਤੇ ਜਾਣਗੇ?
ਅਹ ਦੇਖੋ, ਅਹ ਬੁੱਢਾ ਦਰਿਆ ਜਿਹੜਾ ਕਿਸੇ ਵੇਲੇ ਬਿਲਕੁਲ ਸਾਫ਼ ਪਾਣੀ ਇੱਥੇ ਵਹਿੰਦਾ ਸੀ ਤੇ ਪੁਰਾਣੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਹਿ ਲਈਏ ਆਪਾਂ ਵੀ, ਜਿਹਦੇ ਕਰਕੇ ਇਹ ਬੁੱਢੇ ਨਾਲੇ 'ਚ ਤਬਦੀਲ ਹੋ ਗਿਆ ਔਰ ਇੱਕ ਬਹੁਤ ਵੱਡਾ ਸ਼ਰਾਪ ਲੁਧਿਆਣਾ ਸ਼ਹਿਰ ਨੂੰ ਇਹ ਮਿਲਿਆ ਹੋਇਆ ਹੈ। ਤੇ ਅਸੀਂ ਚਾਹਾਂਗੇ ਕਿ ਵੀ ਇਸ ਬੁੱਢੇ ਨਾਲੇ ਨੂੰ ਮੁੜ ਤੋਂ ਬੁੱਢੇ ਦਰਿਆ ਦੇ ਵਿੱਚ ਤਬਦੀਲ ਕੀਤਾ ਜਾ ਸਕੇ, ਜਿਸ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਢ ਤੋਂ ਲੱਗੀ ਹੋਈ ਹੈ। ਇਹਦੇ ਵਾਸਤੇ ਵਿਧਾਨ ਸਭਾ ਕਮੇਟੀ ਵੀ ਬਣੀ ਹੋਈ ਹੈ ਇਹਨਾਂ ਦੀ ਔਰ ਅਹ, ਲਗਾਤਾਰ ਇਸ ਦੇ ਉੱਤੇ ਪ੍ਰੋਪਰਲੀ ਇਫੈਕਟ ਵੀ ਕੀਤਾ ਜਾ ਰਿਹਾ ਹੈ, ਮਤਲਬ ਜੋ ਚਾਹੀਦੀਆਂ ਨੇ ਹਿਦਾਇਤਾਂ ਦਿੱਤੀਆਂ ਜਾ ਰਹੀਆਂ ਔਰ ਕੰਮ ਵੀ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਦੇਖਿਆ ਹੋਗਾ ਕਿ ਭੂਖੜੀ ਖੁਰਦ ਪਿੰਡ ਹੈਗਾ ਹੈ, ਜਿੱਥੋਂ ਕਿ ਇਹ ਸ਼ੁਰੂਆਤ ਹੁੰਦੀ ਸੀ ਦਾ ਬੁੱਢਾ ਨਾਲਾ ਬੁੱਢੇ ਦਰਿਆ 'ਚ ਤਬਦੀਲ ਹੁੰਦਾ ਸੀ। ਉੱਥੇ ਬਹੁਤ ਸਾਰੀਆਂ ਡੇਅਰੀਆਂ ਸੀ ਜਿਹੜੀਆਂ ਗੋਹਾ ਵਿੱਚ ਸਿੱਟਦੀਆਂ ਸੀ। ਸੋ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਉੱਥੇ ਜਿਹੜਾ ਸੀਚੇਵਾਲ ਮਾਡਲ ਪਲਾਂਟ ਹੈਗਾ, ਉਹ ਬਣਾਇਆ ਗਿਆ ਬਕਾਇਦਾ। ਉੱਥੋਂ ਜਿਹੜੇ ਗੋਹੇ ਦਾ ਬੁੱਢੇ ਦਰਿਆ ਦੇ ਵਿੱਚ ਸਿੱਟਣਾ ਉਹ ਬਿਲਕੁਲ ਬੰਦ ਕਰਕੇ ਬਕਾਇਦਾ ਉਹਦੀ ਲਿਫਟਿੰਗ ਕੀਤੀ ਜਾਂਦੀ ਹੈ ਤਾਂ ਕਿ ਜਿਹੜਾ ਬੁੱਢੇ ਦਰਿਆ ਦਾ ਪਾਣੀ ਉਹ ਖਤਮ ਨਾ ਅਹ ਮਤਲਬ ਖਰਾਬ ਨਾ ਹੋ ਸਕੇ। ਇਸੇ ਤਰੀਕੇ ਦੇ ਨਾਲ ਚਾਹੇ ਉਹ ਅਸੀਂ ਤਾਜਪੁਰ ਡੇਅਰੀਆਂ ਦੀ ਗੱਲ ਕਰ ਰਹੇ ਹਾਂ, ਉੱਥੇ ਵੀ ਪ੍ਰੋਪਰ ਲਿਫਟਿੰਗ ਕੀਤੀ ਜਾ ਰਹੀ ਹੈ ਔਰ ਉਹਦੇ ਨਾਲ ਜਿਹੜੀ ਸੀਵਰੇਜ ਬੋਰਡ ਵੱਲੋਂ ਜੋ ਵੀ ਅਹ, ਸੀਵਰੇਜ ਦੀਆਂ ਨਾਲੀਆਂ ਕਹਿ ਸਕਦੇ ਆ ਜਾਂ ਸਿਸਟਮ ਜਿਹੜਾ ਆ, ਉਹ ਪ੍ਰੋਪਰ ਬਣ ਰਿਹਾ ਆ ਔਰ ਬੜਾ ਦੁੱਖ ਲੱਗਦਾ ਆ ਜਦੋਂ ਅਸੀਂ ਜਾ ਕੇ ਮੌਕਾ ਦੇਖੀਦਾ, ਮੌਕੇ ਤੇ ਵਿਜ਼ਿਟ ਕਰੀਦਾ ਕਿ ਏਡੇ ਏਡੇ ਇੰਜੀਨੀਅਰਸ ਨੂੰ ਇਹਨਾਂ ਕੰਮਾਂ ਵਾਸਤੇ ਲਾਇਆ ਹੋਇਆ ਸੀ ਔਰ ਕਿਤੇ ਵੀ ਕੋਈ ਲੈਵਲ ਚੈੱਕ ਕਰਕੇ ਪਿਛਲੀਆਂ ਸਰਕਾਰਾਂ ਨੇ ਕੰਮ ਨਹੀਂ ਕਰਵਾਇਆ, ਕਿਸੇ ਨੇ ਇਸ ਚੀਜ਼ ਦੀ ਜ਼ਰੂਰਤ ਨਹੀਂ ਸਮਝੀ ਕਿ ਪ੍ਰੋਪਰ ਨਿਗਰਾਨੀ ਨਾਲ ਕੰਮ ਕਰਾਇਆ ਜਾ ਸਕੇ। ਸੋ ਜਿਹਦਾ ਖਮਿਆਜਾ ਉੱਥੇ ਦੇ ਜਿਹੜੇ ਉਪਭੋਗਤਾ ਨੇ, ਜਿਹੜੇ ਡੈਰੀ ਵਾਲੇ ਨੇ, ਉਹਨਾਂ ਨੂੰ ਭੁਗਤਣਾ ਪੈ ਰਿਹਾ ਸੀ। ਸੋ ਲਗਾਤਾਰ ਇਸ ਵਾਸਤੇ ਲੱਗੇ ਹੋਏ ਆ, ਹਮੇਸ਼ਾ ਹੀ ਲੁਧਿਆਣਾ ਵਾਸੀਆਂ ਦੀ ਸੇਵਾ ਵਾਸਤੇ ਅਸੀਂ ਹਾਜ਼ਰ ਹਾਂ। ਔਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਬਹੁਤ ਸਪੀਡ ਦੇ ਨਾਲ ਜਿਹੜੀਆਂ ਇਹ ਸੀਵਰੇਜ ਦੀਆਂ ਜਿਹੜੀਆਂ ਨਾਲੀਆਂ, ਇਹਨਾਂ ਦੀ ਢਲਾਨ ਸਹੀ ਕੀਤੀ ਜਾ ਰਹੀ ਹੈ ਤਾਂ ਕਿ ਈਟੀਪੀ ਪਲਾਂਟ ਦੇ ਵਿੱਚ ਪ੍ਰੋਪਰਲੀ ਇਹ ਪਾਣੀ ਪਹੁੰਚ ਕੇ, ਟਰੀਟ ਹੋ ਕੇ ਇਹਨੂੰ ਦੁਬਾਰਾ ਜੋ ਵੀ ਇਹਦਾ ਪ੍ਰੋਸੈਸ ਹੈ ਜਾਂ ਰੀਯੂਟਿਲਾਈਜੇਸ਼ਨ, ਉਹ ਕੀਤੀ ਜਾ ਸਕੇ। ਔਰ ਬਹੁਤ ਜਲਦ ਤੁਸੀਂ ਦੇਖੋਗੇ ਕਿ ਵੀ ਇੱਥੇ ਵੀ ਜਿਹੜੀ ਇਹ ਗੋਹਾ ਵਿੱਚ ਸਿੱਟਣ ਦੀ ਸਮੱਸਿਆ, ਉਹ ਪੂਰਨ ਤੌਰ ਤੇ ਖਤਮ ਹੋ ਜਾਵੇਗੀ।
ਮੈਡਮ, ਡੇਰੀਆਂ ਵਿੱਚ ਲਾਡੋਵਾਲ ਰੋਡ ਤੇ ਇੱਕ ਸੜਕ ਦੋ ਤਿੰਨ ਮਹੀਨੇ ਪਹਿਲਾਂ ਪਾਸ ਹੋਈ ਸੀ, ਜੋ ਕਿ ਐਮਐਲਏ ਮਦਨ ਲਾਲ ਬੱਗਾ ਜੀ ਨੇ ਪ੍ਰਪੋਜ਼ਲ ਜਿਹੜਾ ਦਿੱਤਾ ਸੀ, ਤੇ ਉਹਦੇ ਵਿੱਚ ਟਾਈਮ ਕਿਉਂ ਲੱਗ ਰਿਹਾ ਹੈ?
ਦੇਖੋ, ਪ੍ਰੋਸੈਸਿੰਗ ਹੁੰਦੀ ਹੈ। ਕੋਈ ਵੀ ਚੀਜ਼ ਆ ਅਗਰ ਸਰਕਾਰੀ ਤੌਰ ਤੇ ਕਰਵਾਉਣਾ ਹੁੰਦਾ ਹੈ ਉਹਨੂੰ, ਤਾਂ ਉਹਦਾ ਪਹਿਲਾਂ ਐਸਟੀਮੇਟਸ ਬਣਦੇ ਨੇ, ਫਿਰ ਟੈਂਡਰ ਰੀਕਾਲ ਹੁੰਦਾ ਹੈ, ਫਿਰ ਵਰਕ ਵਰਕ ਆਰਡਰਸ ਹੁੰਦੇ ਨੇ, ਫਿਰ ਪ੍ਰੋਪਰਲੀ ਸਾਰਾ ਉਹਨੂੰ ਜਿਸ ਤਰ੍ਹਾਂ ਕੰਮ ਕਰਨਾ ਉਹ ਸਾਰਾ ਕੀਤਾ ਜਾਂਦਾ ਹੈ। ਸੋ ਉਸ ਪ੍ਰੋਸੈਸ ਦੇ ਵਿੱਚ ਇੱਕ ਵਾਰ ਕਨਫਰਮ ਕਰਕੇ ਪ੍ਰੋਪਰਲੀ ਜਿਹੜੀ ਹਦਾਇਤ ਉਹ ਦੇ ਦਿੱਤੀ ਗਈ ਹੈ ਔਰ ਬਹੁਤ ਜਲਦ ਇਹ ਜਿਹੜੀ ਸੜਕ ਹੈ ਸ਼ੁਰੂਆਤ ਹੋ ਕੇ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਹੋਵੇਗੀ।
ਧੰਨਵਾਦ।
ਧੰਨਵਾਦ।